ਬਲਦ ਦੀ ਜਾਨ ਬਚਾਉਣ ਲਈ ਨੌਜਵਾਨ ਨੇ ਰੋਕ ਦਿੱਤੇ ਆਪਣੇ ਵਿਆਹ ਦੇ ਫੇਰੇ। ਦੋਸਤੋ, ਹੁਣ ਤੱਕ ਤੁਸੀਂ ਅਕਸਰ ਹੀ ਲੋਕਾਂ ਨੂੰ ਵਿਆਹ ਵਾਲੇ ਦਿਨ ਕੰਮਕਾਰ ਛੱਡ ਕੇ ਵਿਆਹ ਵਿੱਚ ਜਾਂਦੇ ਤਾਂ ਬਹੁਤ ਦੇਖਿਆ ਹੋਵੇਗਾ, ਪਰ ਹੁਣ ਇੱਕ ਵਿਆਹ ਵਾਲੇ ਮੁੰਡੇ ਦੀ ਵੀਡੀਓ ਬਹੁਤ ਹੀ ਵਾਇਰਲ ਹੋ ਰਹੀ ਏ। ਵੀਡੀਓ ਵਿੱਚ ਤੁਸੀਂ ਦੇਖ ਸਕਦੇ ਹੋ ਕਿ ਵਿਆਹ ਵਾਲਾ ਮੁੰਡਾ ਇੱਕ ਬਿਮਾਰ ਬਲਦ ਨੂੰ ਚੈੱਕ ਕਰ ਰਿਹਾ ਏ। ਦਰਅਸਲ ਇਹ ਮੁੰਡਾ ਡੰਗਰ ਡਾਕਟਰ ਹੈ ਅਤੇ ਇਸ ਦੀ ਬਰਾਤ ਤੁਰਨ ਲਈ ਤਿਆਰ ਖੜੀ ਸੀ, ਤਾਂ ਇੱਕ ਵਿਅਕਤੀ ਆਉਂਦਾ ਹੈ ਅਤੇ ਕਹਿੰਦਾ ਹੈ ਕਿ ਡਾਕਟਰ ਸਾਹਿਬ ਕਿੱਥੇ ਨੇ, ਮੇਰਾ ਬਲਦ ਬਹੁਤ ਹੀ ਜ਼ਿਆਦਾ ਬਿਮਾਰ ਏ। ਤਾਂ ਉੱਥੇ ਮੌਜੂਦ ਕੁਝ ਵਿਅਕਤੀ ਉਸ ਨੂੰ ਕਹਿੰਦੇ ਨੇ ਕਿ ਕਿਸੇ ਹੋਰ ਡਾਕਟਰ ਨੂੰ ਦਿਖਾ ਲੈ, ਅੱਜ ਤਾਂ ਇਸ ਡਾਕਟਰ ਦਾ ਵਿਆਹ ਏ। ਤਾਂ ਬਲਦ ਵਾਲਾ ਵਿਅਕਤੀ ਕਹਿੰਦਾ ਹੈ ਕਿ ਜਦੋਂ ਤੱਕ ਕੋਈ ਹੋਰ ਡਾਕਟਰ ਆਵੇਗਾ, ਮੇਰਾ ਬਲਦ ਮਰ ਜਾਵੇਗਾ। ਜਦੋਂ ਇਹ ਗੱਲ ਵਿਆਹ ਵਾਲੇ ਮੁੰਡੇ ਨੂੰ ਪਤਾ ਲੱਗੀ ਤਾਂ ਮੁੰਡਾ ਡੋਲੀ ਵਾਲੀ ਕਾਰ ਵਿੱਚੋਂ ਉਤਰ ਕੇ ਆਪਣਾ ਦਵਾਈਆਂ ਦਾ ਬੈਗ ਚੱਕ ਕੇ ਉਸ ਵਿਅਕਤੀ ਦੇ ਮੋਟਰਸਾਈਕਲ ਪਿੱਛੇ ਬੈਠ ਗਿਆ ਅਤੇ ਕਹਿੰਦਾ ਹੈ ਕਿ ਡਾਕਟਰ ਦਾ ਪਹਿਲਾ ਧਰਮ ਹੈ ਕਿਸੇ ਦੀ ਜਾਨ ਬਚਾਉਣਾ, ਫਿਰ ਚਾਹੇ ਉਹ ਕੋਈ ਜਾਨਵਰ ਹੀ ਕਿਉਂ ਨਾ ਹੋਵੇ। ਅਤੇ ਉਸ ਵਿਅਕਤੀ ਦੇ ਨਾਲ ਜਾ ਕੇ ਉਸ ਦੇ ਬਲਦ ਨੂੰ ਚੈੱਕ ਕਰਦਾ ਹੈ ਅਤੇ ਉਸ ਨੂੰ ਗਲੂਕੋਜ਼ ਚੜਾ ਦਿੰਦਾ ਏ, ਜਿਸ ਦੀ ਵੀਡੀਓ ਉੱਥੇ ਮੌਜੂਦ ਲੋਕਾਂ ਵੱਲੋਂ ਬਣਾ ਲਈ ਜਾਂਦੀ ਏ। ਸੋ ਤੁਹਾਡੇ ਇਸ ਨੌਜਵਾਨ ਬਾਰੇ ਕੀ ਵਿਚਾਰ ਨੇ, ਕਮੈਂਟਾਂ ਵਿੱਚ ਜ਼ਰੂਰ ਦਿਓ। ਇਸ ਵੀਡੀਓ ਨੂੰ ਅੱਗੇ ਸ਼ੇਅਰ ਕਰਕੇ ਹੋਰ ਵੀਡੀਓ ਦੇਖਣ ਦੇ ਲਈ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰੋ।